ਜਦੋਂ ਵਿਆਹ ਗੱਡੀ ਦਾ ਕੀ ਬਣਿਆ ਗੱਡੀ ਦਾ।
ਐਦਾਂ ਥੋੜ੍ਹਾ ਕਿਤੇ ਹੁੰਦੀ ਹੁੰਦੀ ਜਿੱਦਾਂ।
ਨਾਮ ਆ ਤੇ ਕੀ ਘਟਨਾ ਹੋਈ ਆ ਜੀ?
ਮੈਨੂੰ ਨਾਂ ਦਾ ਨਹੀਂ ਉਹਨਾਂ ਦਾ ਪਤਾ।
ਹਾਂ।
ਹਾਂਜੀ।
ਹਾਂਜੀ।
ਗੱਡੀਆਂ ਦਾ ਮੈਨੂੰ ਨਾਂ ਦੇ, ਮੈਂ ਪਿੱਛੋਂ ਆਉਂਦਾ ਸੀਗਾ ਸਕੂਟੀ ਤੇ, ਤੇ ਮੈਂ ਦੇਖਿਆ ਵੀ ਗੱਡੀ ਬਹੁਤ ਅੰਧਾ ਧੁੰਦ, ਅੰਦਾਜ਼ਨ ਸੀ ਵੀ ਡੇਢ ਸੌ ਦੇ ਕਰੀਬ ਤੇਜ਼ ਬਹੁਤ ਜ਼ਿਆਦੀ ਸੀ।
ਹੂੰ ਹੂੰ ਹੂੰ
ਪਹਿਲੋਂ ਇਹਨੇ ਉਹ ਬੰਦਾ ਸੀਗਾ ਖੜਾ, ਉਹਦੇ 'ਚ ਮਾਰੀ ਆ। ਉਸ ਤੋਂ ਬਾਅਦ ਇੱਕ ਆ ਗੱਡੀ ਅਸੀਂ ਮਗਰੇ ਆਉਂਦੇ ਸੀ, ਮਗਰੇ ਕਿੱਕਰ 'ਚ ਵੱਜੀ ਇਹਦੇ ਕੋਲ, ਤੇ ਸ਼ਾਇਦ ਆਪ ਵੀ ਸ਼ਾਇਦ ਪਤਾ ਨਹੀਂ ਵੱਜਿਆ ਕਿ ਨਹੀਂ, ਮਰਨ ਕਰਾਂ ਇੱਥੇ ਬੁਰਾ ਹਾਲ ਸੀ ਇਹਦਾ ਜਿਹੜਾ ਚਲਾਉਣ ਵਾਲਾ ਸੀਗਾ।
ਹੂੰ ਅੱਛਾ।
ਤੇ ਅਸੀਂ ਮਗਰੇ ਸੀਗੇ, ਮਗਰੇ ਅੱਧੇ ਮਿੰਟ 'ਚ ਹੀ ਇਹ ਸਾਰਾ ਕੁਝ ਹੋ ਗਿਆ।
ਹੂੰ ਇੱਕ ਦੀ ਮੌਤ ਹੋਈ ਆ, ਜਿਹਦੀ ਮੌਤ ਹੋਈ ਆ ਉਹ ਕੌਣ ਸੀਗਾ?
ਉਹ ਦੱਸਦੇ ਆ ਵੀ ਤੋਤੀ ਦਾ, ਮੈਨੂੰ ਸਾਨੂੰ ਬਾਹਲਾ ਪੱਕਾ ਨਹੀਂ ਪਤਾ ਇੱਥੇ ਕਹਿੰਦੇ ਆ ਉਹਦੇ ਇੱਕ ਮੁੰਡਾ ਤੇ ਕੁੜੀ ਆ।
ਲੜਕਾ ਹੈ, ਲੜਕਾ ਜਿਸ ਦੀ ਮੌਤ ਹੋਈ ਆ? ਹਾਂ ਹਾਂ। ਠੀਕ ਆ।
ਹਾਂ, ਵਿਆਹ ਵਰਿਆ ਕਹਿੰਦੇ ਉਹਦਾ ਇੱਕ ਮੁੰਡਾ ਤੇ ਉਹਦੇ ਘਰ ਦੇ ਸਾਰੇ ਇੱਥੇ ਆਏ ਹੋਏ ਆ।
ਹੂੰ ਕਿੰਨੇ ਸਵਾਰ ਸੀਗੇ ਗੱਡੀ ਦੇ ਵਿੱਚ, ਕਿੰਨੇ ਜਾਣੇ ਸੀਗੇ ਉਦੋਂ?
ਗੱਡੀ ਦੇ ਸਾਨੂੰ ਜੋ ਅਸੀਂ ਦੇਖਿਆ ਵਾ ਲਗਭਗ ਇੱਕੋ ਜਣਾ ਹੀ ਸੀਗਾ ਇਹ।
ਠੀਕ ਹੈ।
ਹਾਂ, ਦੇਖਣ ਮੁਤਾਬਕ ਮਤਲਬ ਤੇਜ਼ ਗੱਡੀ ਬਹੁਤ ਜ਼ਿਆਦੀ ਸੀ ਕਿ ਨਹੀਂ, ਪਹਿਲਾਂ ਗੱਡੀ ਉਹਦੇ 'ਚ ਵੱਜੀ ਆ ਮੁੰਡੇ 'ਚ, ਉਹ ਪਛੜੇ ਉਹਦੇ ਉੜ ਗਏ ਆ, ਬਾਅਦ 'ਚ ਇਹਦੇ ਕੋਲ ਗੱਡੀ ਕਿੱਕਰ 'ਚ ਵੱਜੀ ਆ।
ਤੇ ਤੁਸੀਂ ਦੱਸਿਆ ਜਿਵੇਂ ਹੂੰ, ਗੱਡੀ ਕਿੱਕਰ 'ਚ ਵੱਜੀ ਆ? ਮੁੰਡੇ 'ਚ।
ਪਹਿਲੇ ਇਹਨੇ ਉਹਦੇ ਸੜਕ ਤੇ ਸਾਈਡ ਤੇ ਖੜਾ, ਉਹਦੇ 'ਚ ਵੱਜੀ ਗੱਡੀ ਮਾਰੀ ਇਹਨੇ ਜ਼ੋਰ ਤੇਜ਼, ਤੇ ਬਾਅਦ ਦੇ ਵਿੱਚ ਇਹਦੇ ਕੋਲ ਆ ਕੇ ਗੱਡੀ ਦੇ ਫੜਕ 'ਚ ਕਿੱਕਰ 'ਚ ਵੱਜੀ ਬਾਅਦ 'ਚ।
ਠੀਕ ਹੈ ਜੀ। ਠੀਕ ਹੈ। ਕੀ ਨਾਮ ਆ ਤੁਹਾਡਾ?
ਜੋਗਾ ਮੁੰਡਾ।
ਤੁਹਾਡਾ ਨਾਮ ਕੀ ਹੈ ਜੀ?
ਸਾਡਾ ਨਾਮ ਸੋਨੂ ਭਾਜੀ।
ਇਹ ਕੀ ਘਟਨਾ ਹੋਈ ਹੈ ਭਾਜੀ ਇੱਥੇ?
ਇੱਥੇ ਭਾਜੀ ਘਟਨਾ ਕੀ, ਇਹ ਕੋਈ ਗੱਲਬਾਤ ਨਹੀਂ ਸੁਣੀ ਹੈਗੀ।
ਹਾਂ ਹਾਂ ਹਾਂ
ਐਕਸ ਗੱਡੀ ਬਹੁਤ ਤੇਜ਼ ਆਉਂਦੀ ਪਈ ਸੀਗੀ ਵੀਰੇ, ਠੀਕ ਆ। ਗੱਡੀ ਇੰਨੀ ਕੁ ਤੇਜ਼ ਸੀਗੀ, ਸਮਝ ਲਓ ਵੀ ਦੋ ਇੱਕ ਸੌ ਅੱਸੀ ਦੇ ਤੱਕ ਹੋਊਗੀ ਜਿੰਨੀ ਤੇਜ਼ ਗੱਡੀ ਆਉਂਦੀ ਪਈ ਸੀਗੀ ਵੀਰੇ, ਠੀਕ ਆ।
ਹੂੰ ਹੂੰ
ਮੁੰਡੇ ਰੇਹੜੀ ਲਾਈ ਸੀਗੀ, ਰੇਹੜੀ ਲਾਈ ਹੋਈ ਸੀਗੀ, ਉਹ ਦੇ ਲੋ ਚੱਕ ਕੇ ਕਿੱਥੋਂ ਤੱਕ ਉਹਦੀ ਲੱਤ ਉਹ ਪਈ ਹੋਈ ਆ।
ਕਿੰਨੇ ਜਾਣੇ ਜ਼ਖਮੀ ਜਾਂ ਕਿੰਨਿਆਂ ਦੀ ਮੌਤ ਹੋਈ ਆ?
ਇਹ ਭਾਜੀ ਇੱਕ ਹੀ ਕੱਲਾ ਗੱਡੀ ਵਾਲਾ ਸੀਗਾ ਤੇ ਇੱਕ ਹੀ ਮੁੰਡਾ ਉਹ ਸੀਗਾ, ਇਹਨੇ ਰੇਹੜੀ ਲਾਈ ਸੀਗੀ।
ਹਾਂ ਹਾਂ ਠੀਕ ਆ ਜੀ।
ਹਾਂਜੀ ਭਾਜੀ।
ਹੁਣ ਇੱਕ ਦੀ ਮੌਤ ਹੋ ਚੁੱਕੀ ਮੁੰਡੇ ਦੀ,
ਤੇ ਦੂਜੇ ਦੀ ਵੀ ਕਹਿੰਦੇ ਹੋ ਗਈ ਭਾਜੀ, ਕਹਿੰਦੇ ਆ, ਬਾਕੀ ਆਪਾਂ ਦੇਖਿਆ ਨਹੀਂ।
ਜਿਹੜਾ ਗੱਡੀ ਵਾਲਾ ਸੀਗਾ।
ਹਾਂਜੀ, ਗੱਡੀ ਵਾਲਾ ਵੀ।
ਠੀਕ ਆ ਭਾਜੀ।
ਹਾਂਜੀ ਭਾਜੀ।
ਮੁੰਡਾ ਤੁਹਾਡੇ ਪਿੰਡ ਦਾ ਸੀਗਾ?
ਸਾਡੇ ਪਿੰਡ ਦਾ ਭਾਜੀ, ਜੋਗਾ ਮੁੰਡਾ ਜੀ।
ਕੀ ਨਾਮ ਸੀਗਾ ਮੁੰਡੇ ਦਾ? ਠੀਕ ਆ। ਕਿੰਨੀ ਕੁ ਉਮਰ ਸੀਗੀ ਮੁੰਡੇ ਦੀ?
ਉਹਦੀ ਭਾਈ ਹੋਈ ਪੱਚੀ ਕੋਈ ਸਤਾਈ ਅਠਾਈ ਸਾਲ ਹੋਊਗੀ ਭਾਜੀ।
ਰੋਡ ਸਾਈਡ ਐਕਸੀਡੈਂਟ ਦਾ ਮਾਮਲਾ ਸਾਹਮਣੇ ਆਇਆ ਹੈ, ਕਿੱਥੇ ਦੀ ਘਟਨਾ ਹੈ ਤੇ ਕੀ ਹੈ ਪੂਰਾ ਮਾਮਲਾ?
ਕਪੂਰਥਲਾ ਮਾਰਗ ਪਿੰਡ ਡਡਵਿੰਡੀ ਦੇ ਕੋਲ ਇੱਕ ਰੋਡ ਸਾਈਡ ਐਕਸੀਡੈਂਟ ਵਾਪਰਿਆ, ਜਿਹਦੇ ਵਿੱਚ ਦੋ ਨੌਜਵਾਨ, ਇੱਕ ਇੱਕ ਨੂੰ ਪੂਰੀ ਇੱਕ ਨੂੰ ਸੜਕ ਸੁਰੱਖਿਆ ਫੋਰਸ ਤਕਰੀਬਨ ਸਾਢੇ ਛੇ ਵਜੇ ਸ਼ਾਮ ਦੇ ਸਿਵਲ ਹਸਪੀਟਲ ਸੁਲਤਾਨਪੁਰ 'ਚ ਲੈ ਕੇ ਆਂਦੀ ਹੈ, ਜਿਸ ਦੀ ਹਾਲਤ ਨਾਜ਼ੁਕ ਸੀ। ਉਸ ਦੀ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ ਤੇ ਦੂਸਰੇ ਨੂੰ ਸੱਤ ਵਜੇ ਦੇ ਕਰੀਬ ਅ, ਬਸ।
ਕੋਈ ਕੋਈ ਕੋਈ।
ਦੂਸਰੇ ਦੀ ਬੋਡੀ ਸੱਤ ਵਜੇ ਅ, ਇੱਥੇ ਸਿਵਲ ਹਸਪੀਟਲ ਲੈ ਕੇ ਆਂਦੀ, ਜਿਸ ਦੀ ਪਛਾਣ ਕਰ ਦਿੱਤੀ ਗਈ ਹੈ। ਪਹਿਲੀ ਦੀ ਬੋਡੀ ਦੀ ਪਛਾਣ ਹਲੇ ਨਹੀਂ ਹੋਈ ਹੈ। ਦੋਵਾਂ ਦੀ ਬੋਡੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਗਈ।
ਕੁੱਲ ਕਿੰਨੇ ਨੌਜਵਾਨਾਂ ਦੀ ਮੌਤ ਹੋਈ ਹੈ?
ਦੋ ਨੌਜਵਾਨਾਂ ਦੀ ਮੌਤ ਹੋਈ ਹੈ।
ਹੁਣ ਕੀ ਕਾਰਵਾਈ ਤੁਹਾਡੀ?
ਕਾਰਵਾਈ ਅਸੀਂ ਪੁਲਿਸ ਨੂੰ ਇਹਦਾ ਅ, ਇਹਦੀ ਇਨਫੋਰਮੇਸ਼ਨ ਦੇ ਦਿੱਤੀ ਗਈ ਹੈ।
ਮੋਰਚਰੀ ਚ ਰਖਾ
ਜਿਹਦੀ ਡੈਥ ਹੋਈ ਆ, ਉਹਨਾਂ ਦਾ ਨਾਮ ਕੀ ਹੈ ਜੀ?
ਨਾਮ ਇੱਕ ਮਿੰਟ ਪੁੱਛ ਕੇ।
ਚਲੋ ਰਹਿਣ ਦਿਓ, ਛੱਡੋ।